ਲਓ ਵੀ ਕਿਸਾਨ ਭਰਾਵੋ, ਅੱਜ ਦੇ ਮਿੰਨੀ ਵਲੌਗ ਦੇ ਵਿੱਚ ਤੁਹਾਡਾ ਸਾਰੇ ਭਰਾਵਾਂ ਦਾ ਸਵਾਗਤ ਆ। ਤੇ ਅੱਜ ਆਪਾਂ ਪਾ ਰਹੇ ਹਾਂ ਝੋਨੇ ਤੇ ਪਦਾਨ, ਤੇ ਪੰਜ ਜਿਹੜੇ ਭਰਾ ਆਪਣੇ ਲੇਬਰ ਵਾਲੇ ਆ ਨਾ, ਉਹ ਪਦਾਨ ਪਾ ਰਹੇ ਆ। ਤੇ 9 ਕਿਲੋ ਆਪਾਂ ਜਿਹੜੀ ਡੋਜ਼ ਪਾਈ ਆ ਕਿੱਲੇ ਦੀ, ਤੇ ਸ਼੍ਰੀ ਰਾਮ ਕੰਪਨੀ ਦੀ ਆਪਾਂ ਜਿਹੜੀ ਪਦਾਨ ਪਾਈ ਆ, ਤੇ ਤਕਰੀਬਨ ਆਪਾਂ ਨੂੰ 98 ਕੁ ਰੁਪਏ ਦੇ ਆਸ-ਪਾਸ ਬਈ ਜਿਹੜੀ ਪਦਾਨ ਪਈ ਆ। ਵੈਸੇ ਆਪਾਂ 8 ਕਿਲੋ ਪਾਉਂਦੇ ਸੀ, ਪਰ ਇਸ ਵਾਰੀ ਥੋੜੀ ਜੀ ਡੋਜ਼ ਜਿਹੜੀ ਉਹ ਜ਼ਿਆਦਾ ਹੋ ਗਈ, 9 ਕਿਲੋ ਕਿੱਲੇ ਦੇ ਹਿਸਾਬ ਨਾਲ ਪਾਈ ਆਪਾਂ। ਤੇ ਅੱਜ ਆਪਣਾ ਝੋਨਾ ਤਕਰੀਬਨ 65 ਦਿਨਾਂ ਦਾ ਹੋ ਗਿਆ ਬਾਈ, 60 ਕੁ ਦਿਨਾਂ ਦੇ ਆਸ-ਪਾਸ ਜਿਹੜੀ ਆਪਾਂ ਪਦਾਨ ਪਾ ਦਿੰਨੇ ਹੁੰਦੇ ਆ। ਪਰ ਇਸ ਵਾਰੀ ਸਾਡੇ ਬਈ ਕਾਫੀ ਜ਼ਿਆਦਾ ਜਿਹੜਾ ਬਾਰਿਸ਼ ਹੋ ਗਈ ਸੀਗੀ ਪਿਛਲੇ ਦਿਨੀ, ਤੇ ਉਹਦੇ ਨਾਲ ਜਿਹੜਾ ਇੱਕ ਹਫਤਾ ਉਹ ਚਲੋ ਹੋਰ ਲੰਘ ਗਿਆ ਨਾ, ਕਿਉਂਕਿ ਇੱਕ ਵਾਰੀ ਗੋਭ ਵਾਲੀ ਸੁੰਡੀ ਦੀ ਸਮੱਸਿਆ ਜਿਹੜੀ ਮੀਂਹ ਕਰਕੇ ਖਤਮ ਹੋ ਗਈ ਸੀਗੀ। ਤੇ ਅੱਜ ਆਪਾਂ ਬਾਈ ਜਿਹੜੀ ਪਦਾਨ ਪਾਤੀ ਆ ਸ਼੍ਰੀ ਰਾਮ ਕੰਪਨੀ ਦੀ, ਤੇ 100 ਰੁਪਿਆ ਜਿਹੜਾ ਭਰਾਵਾਂ ਨੇ ਲਿਆ ਲੇਬਰ ਦਾ ਇੱਕ ਕਿੱਲੇ ਦਾ ਪਦਾਨ ਸਿੱਟਣ ਦਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ।